ਕਿੰਨੇ ਸਾਲ ਹੋ ਗਏ ਬਾਪੂ ਅੱਖਾਂ ਦੀ ਲਾਈਟ ਗਈ ਨੂੰ?
ਸਾਲ ਇੱਕ ਸਾਲ ਦੇ ਅੰਦਰ ਅੰਦਰ ਹੋਇਆ। ਹੁਣ ਵੀ ਸਮੇਂ ਮੈਂ ਮਾੜਾ ਨਹੀਂ ਸਮਝਦਾ।
ਜੀ ਜੀ।
ਪਤਾ ਕਿਉਂ ਨਹੀਂ ਸਮਝਦਾ? ਮੈਂ ਬਿਲਕੁਲ ਨਹੀਂ ਘਬਰਾ ਰਿਹਾ ਜੀ।
ਹਾਂ, ਨਾ ਨਾ ਘਬਰਾਉਣਾ ਕਿਉਂ ਆ?
ਕਦੇ ਮੈਂ ਜੰਗਲਾਂ 'ਚ ਪਿਆ ਰਹਿਣਾ, ਕਦੇ ਕਿਤੇ ਪਿਆ ਰਹਿਣਾ ਜੀ।
ਹਾਂ ਹਾਂ ਵਾਹ ਵਾਹ।
ਜੀ waheguru ਭਲਾ ਕਰੇ ਦਾਤਾ, waheguru waheguru. ਤੁਹਾਨੂੰ ਤਾਂ ਜੋ ਖੁਸ਼ੀ ਮਿਲੀ ਨਾ, ਅੱਜ ਮੈਨੂੰ ਜੋ ਖੁਸ਼ੀ ਮਿਲੀ ਹੈ ਨਾ ਕਿ ਹੈ ਦਾਤਾ ਤੂੰ ਦੁਨੀਆ 'ਚ ਹੈ।
ਹਾਂ, ਆਏ ਹਾਏ ਹਾਏ। ਮਹਾਰਾਜ ਮਿਹਰ ਕਰਨ, ਤੇਰੀ ਅੱਖਾਂ ਦੀ ਜੋਤੀ ਆ ਪੰਦਰਾਂ ਦਿਨਾਂ ਦੇ ਵਿੱਚ ਹੀ ਇੱਕ ਅੱਖ ਦੀ ਜੋਤੀ ਵਾਪਸ ਆਣੀ।
ਮੇਰੇ ਕੋਲ ਬਾਊ ਜੀ ਸੇਵਾ ਦਿਆਂਗੇ, ਨਾਲ ਚੱਲਾਂਗੇ ਜੀ,
ਤੈਨੂੰ ਲੈ ਕੇ ਜਾਣਾ ਨਾਲ, ਬਸ ਤੈਨੂੰ ਲਿਜਾ ਕੇ ਨਾਲ ਤੇਰੀ ਸੇਵਾ ਕਰਨੀ ਆ ਬਾਪੂ।
ਥੋੜੀ ਸੇਵਾ ਕਰਨਾ ਮੇਰੀ।
ਤੂੰ ਮੇਰਾ ਪਿਓ ਆ, ਅਸੀਂ ਤੇਰੇ ਪੁੱਤ ਬਣ ਸਕੀਏ ਬਸ।
ਨਹੀਂ, ਅਸੀਂ ਵੀ ਪਿਤਾ ਜੀ ਬਣ ਕੇ ਦਿਖਾਵਾਂਗੇ ਕਿ ਹੇ ਸੱਚੇ ਪਾਤਸ਼ਾਹ ਤੂੰ ਸੱਚਾ ਹੀ ਹੈ।
waheguru. ਹਾਂ, waheguru. Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਜੀ ਦੂਖ ਨਿਵਾਰਨ ਸਾਹਿਬ ਪਟਿਆਲਾ। ਇੱਥੇ ਇੱਕ ਅੱਖਾਂ ਤੋਂ ਬਲਾਈਂਡ ਬਾਪੂ ਆ ਜਿਹਨੂੰ ਦਿਖਦਾ ਨਹੀਂ, ਤੇ ਅੱਜ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਭੁਪਿੰਦਰ ਵੀਰਾ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੀ ਸੇਵਾ ਕਰਦੇ ਨੇ, ਤੇ ਇਹਨਾਂ ਨੇ ਦੱਸਿਆ ਜਦੋਂ ਵੀ ਇੱਕ ਬਾਪੂ ਅੱਖਾਂ ਤੋਂ ਮਸਤਾਨਾ ਮਾਂ ਦਿਖਦਾ ਨਹੀਂ ਬਾਪੂ ਨੂੰ, ਵੀ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਬੈਠਾ ਆਪਣੇ ਆਪ ਨੂੰ ਨਵਾਂ ਸ਼ਹਿਰ ਦਾ ਦੱਸਦਾ।
waheguru. ਨਾ ਜੀ, ਮੇਰਾ ਪਿੰਡ ਹੈ ਖੜੋਦੀ, ਹੁਸ਼ਿਆਰ ਮਾਲਪੁਰ ਦੇ ਕੋਲ, ਹੁਸ਼ਿਆਰਪੁਰ ਡਿਸਟ੍ਰਿਕਟ।
ਹਾਂ ਬਾਪੂ। ਖੜੌਦੀ ਮਾਲਪੁਰ ਕੋਲੇ। ਤੇ ਬਾਪੂ ਅੱਖਾਂ ਦੀ ਰੋਸ਼ਨੀ ਕਦੋਂ ਚਲੀ ਗਈ?
ਇਹ ਇੱਕ ਸਾਲ ਦੇ ਅੰਦਰ ਅੰਦਰ ਮੈਨੂੰ ਕਿਸੇ ਨੇ ਕੁਝ ਖਵਾਤਾ ਜੀ, ਜਿਹਦੀ ਵਜ੍ਹਾ ਨਾਲ ਇਹ ਕੰਮ ਹੋਇਆ।
ਹੂੰ,
ਵੈਸੇ ਤਾਂ ਹਾਂਜੀ, ਇਹ ਤਾਂ ਮੈਂ ਤੁਹਾਨੂੰ ਸੱਚ ਇਹ ਸਾਲ ਇੱਕ ਸਾਲ ਦੇ ਅੰਦਰ ਅੰਦਰ ਹੋਇਆ ਜੀ ਸਭ।
ਅੱਖਾਂ ਦੀ ਲਾਈਟ ਚਲੇ ਗਈ। ਕਿੰਨੇ ਸਾਲ ਹੋ ਗਏ ਬਾਪੂ ਅੱਖਾਂ ਦੀ ਲਾਈਟ ਗਈ ਨੂੰ? ਨਹੀਂ, ਸਾਲ ਤੋਂ ਤਾਂ ਵੱਧ ਸਮਾਂ ਤੁਹਾਨੂੰ ਇੱਥੇ ਹੀ ਹੋ ਗਿਆ। ਬਾਪੂ ਜੀ ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਲਬਰਗ ਸਿੰਘ ਹੈ ਜੀ, ਗੁਲਬਰਗ ਸਿੰਘ, ਨਿਊ ਨਿਊਜ਼ੀਲੈਂਡ ਦਾ ਸਭ ਤੋਂ ਮਸ਼ਹੂਰ ਨਾਂ ਹੈ।
ਹੈਂ? ਗੁਲਬਰਗ ਸਿੰਘ। ਵਾਹ ਜੀ ਵਾਹ, ਗੁਲਬਰਗ।
ਹਾਂਜੀ, ਮੇਰੇ ਨਾਨ ਹਾਂ ਮੇਰੇ ਨਾਨਾ ਜੀ ਸੀਗੇ ਨਾ ਜਿਹੜੇ, ਉਹ ਸਾਊਥ ਓਕਲੈਂਡ 'ਚ ਉੱਨੀ ਸੌ ਚੌਂਤੀ ਦੇ ਅੰਦਰ ਕੌਂਸਲਰ ਚੁਣੇ ਗਏ ਸੀਗੇ, ਹਾਈਲੀ ਐਜੂਕੇਟਿਡ ਸੀਗੇ।
ਹਾਂ, ਉੱਥੋਂ ਦਾ ਸ਼ਹਿਰ ਆ। ਹਾਂ ਹਾਂਜੀ, ਵਾਹ ਜੀ ਵਾਹ, ਵਾਹ ਜੀ
ਫਿਰ ਜਦੋਂ ਇੰਡੀਆ ਆਜ਼ਾਦ ਹੋਇਆ, ਵਾਪਸ ਆਏ ਤਾਂ ਮੇਰੇ ਨਾਨਾ ਜੀ ਨੂੰ ਬਬਰ ਪਾਵਰ ਮਿਲੀ ਜੀ।
ਵਾਹ, waheguru.
ਇੱਦਾਂ ਦੇ ਬੰਦੇ ਸੀਗੇ ਉਹ।
ਤੇ ਤੁਹਾਡਾ ਨਾਂ ਗੁਲਬਰਗ ਸਿੰਘ ਆ।
ਹਾਂਜੀ ਹਾਂਜੀ।
ਤੇ ਗੁਲਬਰਗ ਸਿੰਘ ਜੀ, ਤੁਹਾਡੀ ਉਮਰ ਕਿੰਨੀ ਹੋਊਗੀ ਹੁਣ?
ਮੇਰੀ ਹੋਣੀ ਜੀ ਸੱਠ ਬਾਹਠ ਸਾਲ, ਹਾਂ ਇੰਨੀ ਕਹਿ ਲਾ।
ਬਾਹਠ ਸਾਲ ਦੀ। ਤੇ ਗੁਲਬਰਗ ਬਾਪੂ ਜੀ, ਤੁਹਾਡਾ ਵਿਆਹ ਹੋਇਆ ਸੀ?
ਮੇਰੇ ਦੋ ਵਿਆਹ ਹੋਏ ਜੀ, ਦੋਨੋਂ ਘਰ ਵਾਲੀਆਂ ਪੂਰੀਆਂ ਹੋ ਗਈਆਂ।
ਜੀ
ਇੱਕ ਦੇ ਤਾਂ ਚਾਰ ਬੱਚੇ ਹੈ, ਇੱਕ ਦੇ ਇੱਕੋ ਹੀ ਹੋਇਆ ਵਿਚਾਰੀ ਦੇ।
ਜੀ
ਮੇਰੇ ਚਾਰ ਬੱਚੇ।
ਜੀ, ਚਾਰ ਬੱਚੇ ਆ। ਉਹ ਕਿੱਥੇ ਨੇ ਬਾਪੂ ਜੀ ਹੁਣ?
ਇਹ ਉਹ ਤਿੰਨ ਤਾਂ ਨਿਊਜ਼ੀਲੈਂਡ 'ਚ ਨੇ ਜੀ ਮੁੰਡੇ ਤਾਂ, ਸਾਊਥ ਓਕਲੈਂਡ।
ਜੀ ਜੀ।
ਅਤੇ ਜਿਹੜੀ ਮੇਰੀ ਕੁੜੀ ਹੈ ਉਹ ਸ਼ਾਹਕੋਟ ਮਲਸੀਆਂ ਸੁਣਿਆ ਹੋਣਾ, ਉਹਦੇ ਕੋਲ ਰਾਮਪੁਰ ਪਿੰਡ ਹੈ, ਉੱਥੇ ਵਿਆਹੀ ਹੋਇਆ, ਮੁੰਡਾ ਬਾਹਰ ਗਿਆ ਹੋਇਆ,
ਹਾਂ, ਮਲਸੀਆਂ। ਹਾਂਜੀ, ਮੁੰਡਾ ਬਾਹਰ ਗਿਆ ਹੋਇਆ। ਤੁਹਾਡੀ ਕੁੜੀ ਦਾ ਮੁੰਡਾ ਬਾਹਰ ਗਿਆ ਜਾਂ ਘਰ ਵਾਲਾ ਬਾਹਰ ਗਿਆ ਕੁੜੀ ਦੇ?
ਉਹਦੇ ਘਰ ਵਾਲਾ ਬਾਹਰ ਗਿਆ, ਮੇਰਾ ਜਵਾਈ ਯਾਨੀ ਕਿ ਬਾਹਰ ਗਿਆ।
ਉਹਦੇ ਘਰ ਵਾਲਾ ਬਾਹਰ, ਜਵਾਈ ਬਾਹਰ ਗਿਆ। ਤੁਸੀਂ ਕੀ ਸਟੱਡੀ ਕੀਤੀ ਹੋਈ ਆ?
ਮੈਂ ਪੜ੍ਹ ਤਾਂ ਜ਼ਿਆਦਾ ਨਹੀਂ ਸਕਿਆ ਜੀ, ਲੇਕਿਨ ਪਰਮਾਤਮਾ ਨੇ ਨੂਰ ਬੜਾ ਦਿੱਤਾ।
ਹੂੰ
ਹਰਿਆਣੇ ਦਾ ਐਜੂਕੇਸ਼ਨ ਮਿਨਿਸਟਰ ਰਾਮਵਿਲਾਸ ਸ਼ਰਮਾ, ਬੰਸੀ ਲਾਲ ਨੂੰ ਫੋਨ ਕਰਕੇ ਮੈਂ ਬਣਵਾਤਾ ਜੀ।
ਹੂੰ ਵਾਹ ਜੀ ਵਾਹ, ਸਮੇਂ ਦੀ ਗੱਲ
ਸਮੇਂ ਦੀ ਗੱਲ ਹੈ। ਹੁਣ ਵੀ ਸਮੇਂ ਮੈਂ ਮਾੜਾ ਨਹੀਂ ਸਮਝਦਾ।
ਜੀ।
ਪਤਾ ਕਿਉਂ ਨਹੀਂ ਸਮਝਦਾ?
ਜੀ।
ਕਿ ਕੁਦਰਤ ਨੇ ਜੋ ਸਾਡੇ ਵਾਸਤੇ ਕੀਤਾ ਸੀ ਕਦੇ ਨਹੀਂ ਕਦੇ ਨਹੀਂ ਕਰ ਸਕਦੇ,
waheguru waheguru. ਜੋ ਜਿੱਥੇ ਜਿਵੇਂ ਲਿਖਿਆ ਉਵੇਂ ਹੋਣਾ ਹੀ ਹੋਣਾ।
ਉਹ ਉਵੇਂ ਹੀ ਹੋਣਾ। ਮੈਂ ਬਿਲਕੁਲ ਨਹੀਂ ਘਬਰਾ ਰਿਹਾ ਜੀ।
ਹਾਂ, ਨਾ ਨਾ ਘਬਰਾਉਣਾ ਕਿਉਂ ਆ?
ਕਦੇ ਮੈਂ ਜੰਗਲਾਂ 'ਚ ਪਿਆ ਰਹਿਣਾ, ਕਦੇ ਕਿਤੇ ਪਿਆ ਰਹਿਣਾ।
ਹਾਂ ਗੁਲਬਰਗ ਬਾਪੂ, ਇੱਕ ਜੱਫੀ ਪਾ ਲਈਏ ਤੈਨੂੰ?
ਹਾਂਜੀ ਹਾਂ, ਜਿੰਨੀਆਂ ਮਰਜ਼ੀ ਜੀ, waheguru ਭਲਾ ਕਰੇ ਦਾਤਾ।
ਹਾਂ ਵਾਹ ਵਾਹ।
waheguru waheguru, ਧੰਨ ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਬਾਪੂ, ਤੈਨੂੰ ਮਿਲ ਕੇ ਨਾ ਆਪਦੇ ਆਪ ਨੂੰ ਐਨਰਜੀ ਮਿਲੀ, ਤਾਕਤ ਮਿਲੀ।
ਹਾਂਜੀ, waheguru waheguru waheguru.
ਸਾਡੀਆਂ ਦੋ ਅੱਖਾਂ ਵਾਂ ਬਾਪੂ, ਅਸੀਂ ਦੇਖ ਪਾ ਰਹੇ ਹਾਂ ਸਭ ਕੁਝ।
ਬਿਲਕੁਲ ਬਿਲਕੁਲ,
ਬਾਈ ਅਸੀਂ ਉਹ ਚੀਜ਼ ਦੇਖ ਹੀ ਨਹੀਂ ਰਹੇ ਜਿਹੜੀ ਤੁਸੀਂ ਦੇਖੀ ਜਾਂਦੇ ਹੋ।
ਵੀ ਇਹ ਗੱਲ ਤਾਂ ਸੱਚ ਹੈ।
ਬਾਪੂ, ਜਿਹੜਾ ਕੁਝ ਤੁਸੀਂ ਦੇਖ ਰਹੇ ਹੋ ਨਾ, ਜੇ ਇਸ ਅੱਖ ਨਾਲ ਦੁਨੀਆ ਦੇਖਣ ਲੱਗ ਜੇ, ਇੰਨੀ ਖੁਸ਼ੀ ਤੁਹਾਨੂੰ, ਇੰਨੀ ਤਕਲੀਫ ਹੋਣ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਕੋਈ ਫਰਕ ਹੀ ਨਹੀਂ, ਮਹਾਰਾਜ ਨੇ ਜੋ ਕੀਤਾ ਹੋਣਾ।
ਬਿਲਕੁਲ ਜੀ ਬਿਲਕੁਲ। ਦੇਖੋ ਤੁਹਾਨੂੰ ਤਾਂ ਤੁਹਾਨੂੰ ਤਾਂ ਜੋ ਖੁਸ਼ੀ ਮਿਲੀ ਨਾ, ਅੱਜ ਮੈਨੂੰ ਜੋ ਖੁਸ਼ੀ ਮਿਲੀ ਹੈ ਨਾ ਕਿ ਹੈ ਦਾਤਾ ਤੂੰ ਦੁਨੀਆ 'ਚ ਹੈ, ਅੰਦਰੋਂ ਮੈਨੂੰ ਕਹਿ ਰਿਹਾ ਹੋ ਕਿ ਮਿਲ ਗਏ ਤੈਨੂੰ ਸਾਰੇ ਤੇਰੇ।
ਹਾਂ, ਆਏ ਹਾਏ ਹਾਏ, waheguru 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 waheguru.
ਸੱਚਾਈ ਹੈ ਜੀ।
ਓ ਵਾਹ ਬਾਪੂ, ਬਾਬਾ ਨਾਨਕ ਮਿਹਰ ਕਰੇ, ਮਹੀਨੇ ਦੇ ਆਹੀ ਮਹੀਨੇ ਦੇ ਵਿੱਚ ਵਿੱਚ ਹੀ ਤੇਰੀਆਂ ਅੱਖਾਂ ਦੀ ਲਾਈਟ ਵਾਪਸ ਆ ਜਾਣੀ ਆ।
waheguru waheguru waheguru. ਹਾਂਜੀ ਹਾਂਜੀ।
ਆਪਾਂ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਖੜੇ ਆ, ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਨ, ਤੇਰੀ ਅੱਖਾਂ ਦੀ ਜੋਤੀ ਆ ਪੰਦਰਾਂ ਦਿਨਾਂ ਦੇ ਵਿੱਚ ਹੀ ਇੱਕ ਅੱਖ ਦੀ ਜੋਤੀ ਵਾਪਸ ਆ ਜਾਣੀ।
ਮੇਰੇ ਕੋਲ ਬਾਊ ਜੀ ਮੈਂ ਹਾਂ ਦੱਸੋ ਜੀ,
ਬਸ ਬਾਪੂ ਇੱਕ ਬੇਨਤੀ ਆ ਹੁਣ ਸਾਡੀ, ਤੇਰੇ ਪੁੱਤਰ ਤੈਨੂੰ ਇੱਕ ਹੱਥ ਜੋੜ ਕੇ ਤੇਰੇ ਤੋਂ ਇੱਕ ਅਰਜ਼ ਮੰਗਦੇ ਆ, ਤੇਰੇ ਤੋਂ ਇੱਕ ਅੱਜ ਇੱਕ ਮੰਗ ਮੰਗਣੀ ਆ।
ਦੱਸੋ ਦੱਸੋ, ਜੋ ਮੰਗੋ ਮੈਂ ਸੇਵਾ ਦਿਆਂਗੇ ਜੀ, ਨਾਲ ਚੱਲਾਂਗੇ ਜੀ,
ਅਸੀਂ ਤੇਰੀ ਸੇਵਾ ਲੈਣ ਆਏ ਆ, ਤੈਨੂੰ ਲੈ ਕੇ ਜਾਣਾ ਨਾਲ, ਬਸ ਤੈਨੂੰ ਲਿਆ ਕੇ ਨਾਲ ਤੇਰੀ ਸੇਵਾ ਕਰਨੀ ਆ ਬਾਪੂ।
ਥੋੜੀ ਸੇਵਾ ਕਰਨਾ ਮੇਰੀ।
ਤੂੰ ਮੇਰਾ ਪਿਓ ਆ, ਅਸੀਂ ਤੇਰੇ ਪੁੱਤ ਬਣ ਸਕੀਏ ਬਸ।
ਨਹੀਂ, ਅਸੀਂ ਵੀ ਪਿਤਾ ਜੀ ਬਣ ਕੇ ਦਿਖਾਵਾਂਗੇ। ਤੁਸੀਂ ਮੰਨ ਜਾਓਗੇ ਵੀ ਇਦਾਂ ਦਾ ਵੀ ਮਰਦ ਨੇ ਕਿਸੇ ਨੇ ਮਹਿਰਿਆਂ ਦੇ ਘਰ ਜਨਮ ਦਿੱਤਾ।
waheguru waheguru waheguru. ਓ ਵਾਹ ਜੀ ਵਾਹ,
ਨਿਹਾਲ ਮੋਤੀ ਮਹਿਰੇ ਦੀ
ਸਤਿ ਸ਼੍ਰੀ ਅਕਾਲ।
ਚਾਹੀ ਗੱਲ। ਆਨੰਦਪੁਰ ਚ ਵੀ ਤੁਹਾਡਾ ਨਾਂ ਹੋ ਜਾਏਗਾ।
waheguru waheguru.
waheguru waheguru, ਸੱਚੇ ਪਾਤਸ਼ਾਹ ਪਰਮਾਤਮਾ।
ਚੱਲ ਬਾਪੂ ਆ ਚੱਲੀਏ ਫਿਰ, ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਚੱਲੀਏ ਸੁਪਨਿਆਂ ਦੇ ਘਰ ਨੂੰ।
ਇੱਥੇ ਪ੍ਰਸਾਦਾ ਛਕ ਲਈਏ ਜੀ।
ਹਾਂ ਛਕਦੇ ਆ ਜਾ ਗੱਡੀ 'ਚ ਉੱਥੇ।
ਹਾਂ,
ਬਾਪੂ ਕਿੰਨੇ ਭੈਣ ਭਰਾ ਤੁਸੀਂ?
ਮੈਂ ਇਕੱਲਾ ਹੀ ਹਾਂ ਜੀ, ਸੱਤ ਭੈਣ ਭਰਾ ਸੀ, ਕੋਈ ਨਹੀਂ ਬਚਿਆ।
ਓਹੋ,
ਮੇਰੀ ਮਾਂ ਨੂੰ ਸੋਕੜੇ ਦੀ ਬਿਮਾਰੀ ਸੀ।
ਅੱਛਾ ਜੀ,
ਮੇਰੇ ਨਾਨਾ ਜਿਹੜਾ ਜ਼ਿਆਦਾ ਜ਼ਿੰਮੇਵਾਰ ਸਮਝ ਕੇ ਨਾ, ਉਹਨੇ ਮੈਨੂੰ ਇਦਾਂ ਹੀ ਚੱਕ ਲਿਆ ਬਿਨਾਂ ਦੁੱਧ ਪਿਆਈ, ਬਸ ਮੈਂ ਹੀ ਬਚਿਆ ਜੀ।
ਹਾਂਜੀ, ਅੱਛਾ, waheguru.
ਇਹ ਗੱਲ ਹੈ ਜੀ ਜੋ ਮੈਨੂੰ ਦੱਸਿਆ ਗਿਆ ਹੈ।
ਓਕੇ, ਜਿਹੜੇ ਜਿਹੜੇ ਬੱਚਿਆਂ ਨੇ ਮਾਂ ਦਾ ਦੁੱਧ ਪੀਤਾ ਉਹ ਫਿਰ ਨਾਲ ਦੀ ਨਾਲ ਪੂਰੇ ਹੋ ਗਏ।
ਬਾਕੀ ਇੰਨੀ ਐਜੂਕੇਸ਼ਨ। ਹਾਂਜੀ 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 ਹਾਂਜੀ।
ਓਕੇ ਓਕੇ।
ਮਹੀਨਾ ਡੇਢ ਮਹੀਨਾ ਹੀ ਉਹ ਵਿਚਾਰੇ ਰਹੇ, ਕਿਉਂਕਿ ਸੁੱਕਦੇ ਰਹੇ ਨਾ, ਜਿੱਦਾਂ ਦੁੱਧ ਪੀਂਦੇ ਰਹੇ, ਸੋਕੜੇ ਦੀ ਬਿਮਾਰੀ ਦੁਨੀਆ ਆ।
ਹੂੰ, ਹਾਂ, ਸੋਕੜੇ ਦੀ ਸੋਕੜੇ ਦੀ ਬਿਮਾਰੀ ਸੀ। ਸਤਿ ਸ਼੍ਰੀ ਅਕਾਲ ਬਾਬੇ, ਹੋਰ ਠੀਕ ਠਾਕ?
ਪਟਿਆਲੇ ਸ਼ਹਿਰ 'ਚ ਆਪਾਂ ਪਤਾ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਹੈ, ਇਹਨਾਂ ਪਟਿਆਲੇ ਵਾਲਿਆਂ ਦੇ ਬੱਚੇ ਨਹੀਂ ਸੀ ਬਚਦੇ।
ਹਾਂਜੀ, ਅੱਛਾ ਜੀ।
ਇਹ ਗੁਰੂ ਤੇਗ ਬਹਾਦਰ ਆਏ ਸੀਗੇ ਇਸ ਜਗ੍ਹਾ ਤੇ, ਦੁੱਖ ਨਿਵਾਰਨ ਜਿੱਥੇ ਬਣਿਆ ਹੋਇਆ।
ਜੀ ਜੀ।
ਇਹ ਕਹਿੰਦੇ ਸਾਡੇ ਬੱਚੇ ਨਹੀਂ ਬਚਦੇ ਤੇ ਸਾਡੀ ਫਰਿਆਦ ਹੈ।
ਹੂੰ
ਗੁਰੂ ਤੇਗ ਬਹਾਦਰ ਬੋਲੇ, ਨੌ ਨਿੱਧਾਂ ਤੇ ਬਾਰਾਂ ਸਿੱਧਾਂ ਆਊਗੀਆਂ, ਆਂਦੇ ਜਾਂਦੇ ਨੂੰ ਪ੍ਰਸਾਦਾ ਛਕਾਓ।
ਹੂੰ
ਆਹ ਉਦੋਂ ਦਾ ਲੱਗਾ ਹੋਇਆ ਪ੍ਰਸਾਦਾ ਛਕਾਇਆ ਜਾ।
ਹੂੰ ਅੱਛਾ ਜੀ। ਆਓ ਪੈਰ ਚੱਕ ਲਓ, ਪੈਰ ਚੱਕ ਲਓ, ਫੇਰ ਥੱਲੇ ਲਾ ਲਓ।
waheguru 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 waheguru.
ਹਾਂ
ਲੰਗਰ ਵਾਲਾ ਵਾਲਾ ਜੀ।
ਹਾਂ, ਬਸ ਆਹ ਸਾਹਮਣੇ ਗੱਡੀ ਖੜੀ ਆ ਆਪਣੀ।
waheguru ਜੀ, ਇੱਥੇ ਇੱਕ ਕੱਪੜਾ ਲੈ ਕੇ ਨਾ ਮੇਰੇ ਸਿਰ ਤੇ ਬੰਨ੍ਹ ਦਿਓ, ਨੰਗੇ ਸਿਰ ਨਹੀਂ,
ਹਾਂ ਹਾਂ, ਬੰਨ੍ਹਦੇ ਕੱਪੜਾ। ਉਹ ਸਰੋਪਾ ਕੱਢ ਕੇ ਲੈ ਗੱਡੀ ਚੋਂ ਕਾਕਾ ਇੱਕ ਪਰਨਾ ਆ ਰੁਮਾਲ ਦੇ ਦੇ ਜਾਂ।
ਹਾਂ, ਕਿਉਂਕਿ ਮੈਂ ਸਭ ਤੋਂ ਪਹਿਲਾਂ ਨੰਗੇ ਸਿਰ ਨਹੀਂ ਜਾਂਦਾ।
ਆ ਜਾਓ ਬਾਪੂ, ਆ ਜਾਓ।
ਮੈਨੂੰ ਹਰੇਕ ਬੰਦਾ ਜੀ ਕੋਈ ਨਾ ਕੋਈ ਰੋਜ਼ ਦੇਗ ਛਕਾਉਂਦਾ ਲਿਆ ਕੇ ਤਾਜੀ, ਕਹਿ ਕੇ ਛਕ ਲੈ ਗਰਮੋ ਗਰਮ।
ਅੱਛਾ ਜੀ। ਹਾਂਜੀ
ਮੈਂ ਇੰਨਾ ਖੁਸ਼ ਹੁੰਨਾ ਕਿ ਹੇ ਸੱਚੇ ਪਾਤਸ਼ਾਹ, ਤੂੰ ਸੱਚਾ ਹੀ ਹੈ।
ਹਾਂ, waheguru.
ਕਿ ਗਲਤ ਕਹਿ ਰਿਹਾ ਮੈਂ? ਤੇ ਜਿਹੜਾ ਦਾਗ ਇਹ ਮਿਲਣਾ ਹੈ ਨਾ ਪ੍ਰਸਾਦ, ਇਹ ਝੂਠ ਗੱਲ ਨਹੀਂ ਹੈ।
ਬਿਲਕੁਲ ਸੱਚ ਕਹਿ ਰਹੇ ਹੋ ਜੀ।
ਖਾਣ ਨੂੰ ਤਾਂ ਬੜਾ ਕੁਛ ਹੈ ਦੁਨੀਆ ਤੇ,
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਗੁਰੂ ਦੇ ਘਰ ਦੀ ਦਾਤ ਭਾਗਾਂ ਵਾਲਿਆਂ ਨੂੰ ਮਿਲਦੀ ਆ।
ਬਿਲਕੁਲ ਬਿਲ ਭਾਗਾਂ ਵਾਲੇ ਨੂੰ ਮਿਲਦੀ।
ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵੇ ਧਾਏ ਆਏ ਤਾਏ।
ਆਏ ਤਾਏ ਹਰ ਥਾਂ ਤੇ ਹੋਏ ਸਹਾਇ।
ਵਾਹ ਜੀ ਵਾਹ। ਮਹਾਰਾਜ ਜੀ, ਅੱਜ ਤੁਹਾਡੇ ਘਰ ਤੋਂ ਗੁਲਬਰਗ ਸਿੰਘ ਬਾਪੂ ਦੀ ਸੇਵਾ ਮਿਲੀ ਆ ਤੇ ਬਾਪੂ ਗੁਲਬਰਗ ਸਿੰਘ ਦੀਆਂ ਅੱਖਾਂ ਦੀ ਲਾਈਟ ਵਾਪਸ ਕਰ ਦਿਓ ਮਹਾਰਾਜ ਜੀ।
waheguru
ਸੱਚੇ ਪਾਤਸ਼ਾਹ ਸਾਡੀ ਕੀਤੀ ਸੇਵਾ ਸਫਲ ਹੋ ਜਾਵੇ।
waheguru waheguru ਸੱਚੇ ਪਾਤਸ਼ਾਹ waheguru waheguru.
ਅੱਜ ਤੁਹਾਡੇ ਘਰ ਦਰਸ਼ਨ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਬਾਪੂ ਜੀ ਨੂੰ ਲੈ ਕੇ ਚੱਲੇ ਆ ਤੇ ਮਹਾਰਾਜ ਦੁਬਾਰਾ ਫੇਰ ਕਿਤੇ ਦਰਸ਼ਨ ਕਰਨ ਦਾ ਬਲ ਬਖਸ਼ਿਓ, ਮੌਕਾ ਬਖਸ਼ਿਓ।
ਫਿਰ ਪੰਚਮੀ ਨੂੰ ਤੇਰੇ ਘਰ ਆਈਏ। waheguru waheguru
ਤੇ ਅੱਜ ਬਾਪੂ ਦੀ ਸੇਵਾ ਮਿਲੀ ਆ, ਸਫਲ ਕਰਿਓ ਮਹਾਰਾਜ।
waheguru waheguru
ਬਾਪੂ ਦੀਆਂ ਅੱਖਾਂ ਦੀ ਲਾਈਟ ਵਾਪਸ ਆ ਜਾਵੇ।
waheguru.
ਗੁਲਬਰਗ ਸਿੰਘ ਬਾਪੂ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਪਿੰਡ ਖੜੌਦੀ ਦਾ ਰਹਿਣ ਵਾਲਾ।
ਪਿੰਡ ਖੜੋਦੀ,
ਦੇਖੋ ਨਜ਼ਦੀਕ ਪਾਲ ਦੀ।
ਨਜ਼ਦੀਕ ਪਾਲਦੀ।
ਕਿੱਥੋਂ ਬਾਪੂ ਪੈਰ ਚੱਕ ਕੇ ਮਾੜਾ ਜਿਹਾ, ਕਿੱਥੋਂ ਕਿਵੇਂ ਬਾਪੂ ਅੱਜ ਪੰਜਾਬ ਦੇ ਦੂਜੇ ਕੋਨੇ ਤੇ ਬੈਠਾ, ਪਟਿਆਲੇ ਸ਼ਹਿਰ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਧਰਤੀ ਤੇ ਬੈਠਾ, ਲੰਗਰ ਪ੍ਰਸ਼ਾਦਾ ਛਕ ਕੇ ਆਪਣਾ ਜੀਵਨ ਕੱਟ ਰਿਹਾ ਬਾਪੂ ਦੂਖ ਨਿਵਾਰਨ ਸਾਹਿਬ।
waheguru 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 waheguru
ਸਾਨੂੰ ਧੰਨਵਾਦ ਕਰਦੇ ਆ ਭੁਪਿੰਦਰ ਸਿੰਘ ਬਾਈ ਦਾ, ਜਿਹਨੇ ਸਾਨੂੰ ਦੱਸਿਆ।
waheguru
ਬਾਈ ਭੁਪਿੰਦਰ ਸਿੰਘ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਆ, ਸੇਵਾ ਕਰਨ ਆਉਂਦੇ ਆ।
waheguru
ਨਾਲ ਕਮਲ ਆ ਵੀਰ ਹੁਣੀ ਸਾਡੇ ਪੱਟੀਆਂ ਦੀ ਸੇਵਾ ਕਰਦੇ ਆ ਵੀਰ ਹੁਣੀ ਇੱਥੇ ਬਾਹਰ।
waheguru. ਹਾਂਜੀ, ਕਰਦੇ ਆ ਕਰਦੇ ਆ ਜੀ,
ਉਹਨਾਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ ਜਿਹੜੇ ਇਹ ਗੁਰੂ ਦੇ ਘਰ ਵਿੱਚ ਭਾਈ ਕਨ੍ਹਈਆ ਜੀ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਨੇ।
ਮੈਂ ਦੇਖਦਾ ਆਉਂਦੇ ਜਾਂਦੇ। waheguru waheguru.
ਬਾਪੂ ਦੇਖ ਕੇ ਮਾੜਾ ਜਿਹਾ ਧਿਆਨ ਨਾਲ, ਥੋੜਾ ਜਿਹਾ ਉੱਚਾ ਨੀਵਾਂ ਜਿਹਾ, ਬਸ ਮਾੜਾ ਨਹੀਂ, ਬਸ ਬਸ।
ਬਾਪੂ ਗੁਲਬਰਗ ਸਿੰਘ ਜੀ, waheguru ਜੀ ਕਾ ਖਾਲਸਾ waheguru.
ਬਹੁਤ ਵਧੀਆ ਜੀ। ਮੈਂ ਮੈਂ ਤਾਂ ਮੈਂ ਮੈਂ ਤਾਂ ਬੜਾ ਯਾਦ ਕਰ ਰਿਹਾ ਸੀ, ਕਹਿੰਦੇ ਆਣਗੇ ਤੁਹਾਨੂੰ ਮਿਲਣ।
ਹਾਂ ਬਸ ਬਾਪੂ ਠੀਕ ਹੈ ਬਾਪੂ, ਸੈਂਪਲ ਲੈ ਲਿਆ ਤੇਰਾ ਸਵੇਰੇ ਸਵੇਰੇ ਨਾ ਖੂਨ ਦਾ, ਬਸ ਹੁਣ ਰਿਪੋਰਟਾਂ ਆ ਜਾਣੀਆਂ ਤੇ ਅੱਖਾਂ ਦਾ ਚੈੱਕਅਪ ਹੋ ਜਾਣਾ, ਬਾਬੇ ਨਾਨਕ ਦੀ ਫੁੱਲ ਕਿਰਪਾ ਹੋ ਜਾਣੀ ਆ।
ਹਾਂਜੀ, ਹਸਪਤਾਲ ਹੈ ਜੀ। ਹਾਂ, ਮੈਂ ਕਿਸੇ ਨੂੰ ਵੀ ਕਿਹਾ ਨਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਫੁੱਲ ਪੀਰ ਕਾ ਹੋ। ਤੁਸੀਂ ਜਦ ਮੈਨੂੰ ਮਿਲੇ ਸੀ ਉਦੋਂ ਹੀ ਮੇਰੇ ਤੇ ਕਿਰਪਾ ਹੋ।
ਬਾਬੇ।